ਬਹੁਤ ਹੀ ਸਤਿਕਾਰਯੋਗ ਦਰਸ਼ਕੋ ਅਤੇ ਪਿਆਰੇ ਵਿਦਿਆਰਥੀਓ, vartak vivek ਪੁਸਤਕ ਦੇ ਵਿੱਚੋਂ ਆਪਾਂ ਪਹਿਲੇ ਨਿਬੰਧ ਦੇ ਬਾਰੇ ਅੱਜ ਚਰਚਾ ਕਰਾਂਗੇ। ਇਸ ਨਿਬੰਧ ਦਾ ਲੇਖਕ ਸੁਰਜੀਤ ਸਿੰਘ ਢਿੱਲੋਂ ਹੈ। ਇਸ ਨਿਬੰਧ ਦਾ ਨਾਮ ਵਿਗਿਆਨ ਅਤੇ ਸੱਭਿਆਚਾਰ ਹੈ। ਡਾਕਟਰ ਸੁਰਜੀਤ ਸਿੰਘ ਢਿੱਲੋਂ ਦਾ ਜਨਮ ਛੇ ਮਈ ਉੱਨੀ ਸੌ ਬੱਤੀ ਨੂੰ ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ ਵਿਖੇ ਹੋਇਆ। ਇਹਨਾਂ ਦੇ ਮਾਤਾ ਜੀ ਦਾ ਨਾਂ ਗੁਲਾਬ ਕੌਰ ਅਤੇ ਪਿਤਾ ਜੀ ਦਾ ਨਾਂ ਨਿਰੰਜਣ ਸਿੰਘ ਸੀ। ਆਪ ਨੇ ਪੀ ਐਚ ਡੀ ਦੀ ਡਿਗਰੀ ਹਾਸਲ ਕੀਤੀ ਅਤੇ ਫਿਰ ਜ਼ੂਆਲੋਜੀ ਵਿਭਾਗ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਪ੍ਰੋਫੈਸਰ ਦੇ ਤੌਰ 'ਤੇ ਸੇਵਾ ਨਿਭਾਈ ਅਤੇ ਉੱਥੋਂ ਰਿਟਾਇਰ ਹੋਏ। ਇਸ ਦੇ ਨਾਲ ਹੀ ਆਪ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪੰਜਾਬੀ ਭਾਸ਼ਾ ਵਿਕਾਸ ਵਿਭਾਗ ਵਿੱਚ ਸੀਨੀਅਰ ਫੈਲੋ ਵੀ ਰਹੇ। ਆਪ ਜੀ ਦੀਆਂ ਹੁਣ ਤੱਕ ਦੀਆਂ ਪ੍ਰਕਾਸ਼ਨਾਵਾਂ ਵਿੱਚੋਂ ਮਹੱਤਵਪੂਰਨ ਜੀਵਨ ਦਾ ਵਿਕਾਸ, ਜੀਵਨ ਦਾ ਮੁੱਢ, ਅਨੋਖੇ ਰਾਹਾਂ ਦੇ ਸਫ਼ਰ, ਜ਼ੂਓਲੋਜੀ ਵਿਸ਼ਵਕੋਸ਼, ਮਨੁੱਖ ਵਿਗਿਆਨ ਦੇ ਝਰੋਖੇ ਵਿੱਚੋਂ, ਸੱਭਿਆਚਾਰ ਅਤੇ ਜੀਵਨ ਜਾਂਚ, ਵਿਗਿਆਨ ਦੇ ਨਕਸ਼, ਨਿਰੰਤਰ ਸੋਚ ਨਾਮ ਦੀ ਇੱਕ ਸੰਪਾਦਿਤ ਪੁਸਤਕ ਵੀ ਇਹਨਾਂ ਦੀ ਹੈ। ਜਿਸ ਲੇਖ ਬਾਰੇ ਆਪਾਂ ਅੱਜ ਇੱਥੇ ਚਰਚਾ ਕਰ ਰਹੇ ਹਾਂ, ਇਹ ਹੈ ਵਿਗਿਆਨ ਅਤੇ ਸੱਭਿਆਚਾਰ। ਵੇਖਣ ਨੂੰ ਵਿਗਿਆਨ ਅਤੇ ਸੱਭਿਆਚਾਰ ਇੱਕ ਦੂਸਰੇ ਤੋਂ ਬਿਲਕੁਲ ਭਿੰਨ ਸੰਰਚਨਾ ਵਾਲੇ ਅਤੇ ਵਰਤਾਰੇ ਵਾਲੇ ਸੰਕਲਪ ਜਾਪਦੇ ਹਨ, ਪਰ ਇੱਥੇ ਲੇਖਕ ਨੇ ਇਹਨਾਂ ਦੋਨਾਂ ਵਿਚਲੇ ਸੰਬੰਧਾਂ ਅਤੇ ਇਹਨਾਂ ਦੋਨਾਂ ਦੇ ਇੱਕ ਦੂਜੇ ਨਾਲ ਸਹਿ ਸੰਬੰਧਾਂ ਬਾਰੇ ਚਰਚਾ ਕੀਤੀ ਹੈ। ਇਸ ਲੇਖ ਦੇ ਸ਼ੁਰੂ ਵਿੱਚ ਹੀ ਲੇਖਕ ਨੇ ਦੱਸਿਆ ਹੈ ਕਿ ਵਿਗਿਆਨ ਸੱਭਿਆਚਾਰ ਦੀ ਮਨੁੱਖ ਨੂੰ ਬਹੁਤ ਮਹੱਤਵਪੂਰਨ ਦੇਣ ਹੈ ਅਤੇ ਇਸ ਵਿਚਾਰਧਾਰਾ ਦੇ ਪੁੰਗਰਨ ਦੌਰਾਨ ਮਾਨਵਤਾ ਨੂੰ ਜਣੇਪੇ ਦੀ ਅਸਹਿ ਪੀੜਾ ਝੱਗਣੀ ਪਈ ਸੀ। ਕਹਿਣ ਦਾ ਮਤਲਬ ਹੈ ਕਿ ਮਨੁੱਖ ਨੇ ਵਿਗਿਆਨ ਨੂੰ ਬਹੁਤ ਮੁਸ਼ਕਲ ਨਾਲ ਸਵੀਕਾਰ ਕੀਤਾ ਅਤੇ ਵਿਗਿਆਨ ਦੇ ਪਾਏ ਹੋਏ ਪੂਰਨਿਆਂ 'ਤੇ ਬੜੀ ਮੁਸ਼ਕਲ ਨਾਲ ਚੱਲਿਆ। ਵਿਗਿਆਨ ਕਾਲਪਨਿਕ ਗਿਆਨ ਨਾਲੋਂ ਵੱਖਰਾ ਹੈ ਅਤੇ ਅਜਿਹੀ ਜਾਣਕਾਰੀ ਇਸ ਦਾ ਆਧਾਰ ਹੈ ਜਿਹੜੀ ਵੇਖੀ ਜਾਂ ਪਰਖੀ ਜਾ ਸਕਦੀ ਹੈ। ਸੋ ਲੇਖਕ ਕਹਿੰਦਾ ਹੈ ਕਿ ਲੌਜਿਕ ਦੇ ਉੱਤੇ ਜਿਹੜੀ ਗੱਲ ਕੀਤੀ ਜਾ ਸਕਦੀ ਹੈ ਉਹ ਵਿਗਿਆਨ ਹੈ। ਵਿਗਿਆਨ ਦਾ ਜਨਮ ਹੁੰਦਾ ਤਾਂ ਪ੍ਰਯੋਗਸ਼ਾਲਾ ਵਿੱਚ ਹੈ, ਪਰ ਪ੍ਰਯੋਗ ਦੀਆਂ ਹੱਦਾਂ ਅੰਦਰ ਸੀਮਤ ਇਹ ਨਹੀਂ ਰਹਿੰਦਾ। ਇਹ ਨਿਰੋਲ ਵਿਗਿਆਨੀਆਂ ਲਈ ਵੀ ਨਹੀਂ ਅਤੇ ਨਾ ਹੀ ਮਸ਼ੀਨਾਂ ਅਤੇ ਕਾਰਖਾਨਿਆਂ ਦਾ ਨਿਰਮਾਣ ਇਸ ਦੀ ਜ਼ਿੰਮੇਵਾਰੀ ਹੈ, ਪਰ ਸਮੁੱਚੀ ਮਾਨਵਤਾ ਦੀ ਸੂਝ ਨੂੰ ਟੁੰਬਣਾ ਇਸ ਦਾ ਫਰਜ਼ ਹੈ ਅਤੇ ਜਿਸ ਕਰਕੇ ਹਰ ਇੱਕ ਵਿਅਕਤੀ ਦੀ ਰਸਾਈ ਇਸ ਤੱਕ ਹੋਣੀ ਚਾਹੀਦੀ ਹੈ। ਇੱਥੇ ਲੇਖਕ ਦਾ ਭਾਵ ਅਰਥ ਇਹ ਹੈ ਕਿ ਵਿਗਿਆਨ ਨੂੰ ਕੇਵਲ ਤਕਨਾਲੋਜੀ ਅਤੇ ਕਿਸੇ ਅਦ੍ਰਿਸ਼ ਸੰਸਾਰ ਲਈ ਕੀਤੀਆਂ ਹੋਈਆਂ ਖੋਜਾਂ ਨਾਲ ਹੀ ਨਹੀਂ ਜੋੜਨਾ ਚਾਹੀਦਾ, ਸਗੋਂ ਵਿਗਿਆਨ ਦਾ ਅਹਿਮ ਉਦੇਸ਼ ਮਨੁੱਖਤਾ ਦੀ ਭਲਾਈ, ਮਨੁੱਖਤਾ ਦੀ ਬਿਹਤਰੀ ਅਤੇ ਮਨੁੱਖਤਾ ਦਾ ਵਿਕਾਸ ਹੀ ਹੈ। ਪਰ ਇਹ ਵੀ ਗੱਲ ਹੈ ਕਿ ਹਰ ਇੱਕ ਵਿਅਕਤੀ ਦੀ ਸੁੱਤੀ ਪਈ ਸੂਝ ਨੂੰ ਪਰਖੇ ਗਿਆਨ ਨਾਲ ਜਗਾ ਸਕਣਾ ਬੜਾ ਕਠਿਨ ਹੁੰਦਾ ਹੈ। ਉਸ ਦੀ ਕਲਪਨਾ ਬੰਧਨਾਂ ਵਿੱਚ ਵਿਚਰਨ ਦੀ ਆਦੀ ਨਹੀਂ ਹੁੰਦੀ ਅਤੇ ਆਪ ਮੁਹਾਰੇ ਅਠਖੇਲੀਆਂ ਕਰਨ ਦੀ ਅਤੇ ਉਡਾਰੀਆਂ ਮਾਰਨ ਦੀ ਇਸ ਦੀ ਆਦਤ ਮੁੱਢੋਂ ਹੀ ਪੱਕ ਚੁੱਕੀ ਹੁੰਦੀ ਹੈ। ਇਸੇ ਲਈ ਸਮਾਜ ਵਿਖੇ ਵਿਵੇਕਹੀਣਤਾ ਆਮ ਹੈ ਅਤੇ ਸਿਲਸਿਲੇਵਾਰ ਸੋਚਣੀ ਲਈ ਲਗਾਓ ਆਮ ਨਹੀਂ। ਨਵਾਂ ਕੁਝ ਜਾਣਨ ਲਈ ਬਹੁਤੇ ਇੱਛੁਕ ਹੀ ਨਹੀਂ ਹੁੰਦੇ। ਜਿਹੜਾ ਕੁਝ ਵੀ ਮੁੱਢਲੀ ਆਯੂ ਵਿੱਚ ਸਿੱਖ ਲਿਆ ਜਾਂ ਸਮਝ ਲਿਆ, ਉਹਨਾਂ ਵਿਸ਼ਵਾਸਾਂ ਨਾਲ ਹੀ ਉਮਰ ਭਰ ਨਿਭਣਾ ਬਹੁਤਿਆਂ ਲਈ ਸਹਿਲ ਹੁੰਦਾ ਹੈ। ਅਰਥਾਤ ਲੇਖਕ ਅਨੁਸਾਰ ਮਨੁੱਖ ਇਹ ਸਮਝਦਾ ਹੈ ਕਿ ਉਸ ਨੂੰ ਵਿਗਿਆਨ ਦੀ ਕੋਈ ਜ਼ਰੂਰਤ ਨਹੀਂ ਹੈ ਅਤੇ ਵਿਗਿਆਨ ਨਾਲ ਸੰਬੰਧਿਤ ਗੱਲਾਂ ਨੂੰ ਸਮਝਣਾ, ਸੋਚਣਾ ਜਾਂ ਕਿਸੇ ਨਾਲ ਇਸ ਮੁੱਦੇ ਉੱਪਰ ਵਿਚਾਰ ਕਰਨਾ ਉਸ ਦਾ ਕੰਮ ਨਹੀਂ ਹੈ, ਬਲਕਿ ਮਨੁੱਖ ਨੂੰ ਇਹ ਜਾਣਨਾ ਚਾਹੀਦਾ ਹੈ ਕਿ ਵਿਗਿਆਨ ਉਸ ਦੀ ਬਿਹਤਰੀ, ਭਲਾਈ ਅਤੇ ਵਿਕਾਸ ਲਈ ਹੈ ਅਤੇ ਇਸ ਕਰਕੇ ਉਸ ਨੂੰ ਵਿਗਿਆਨ ਦੇ ਆਧਾਰ 'ਤੇ ਸਮਾਜ ਨੂੰ, ਲੋਕਾਂ ਨੂੰ ਅਤੇ ਇਸ ਕੁਦਰਤ ਨੂੰ ਪਰਖਣਾ ਅਤੇ ਨਿਰਖਣਾ ਚਾਹੀਦਾ ਹੈ। ਅੱਗੇ ਲੇਖਕ ਕਹਿੰਦਾ ਹੈ ਕਿ ਮਨੁੱਖ ਦੀ ਇਸ ਸੁਭਾਵਿਕ ਤਾਸੀਰ ਦੇ ਬਾਵਜੂਦ ਵੀ ਵਿਗਿਆਨ ਪੁੰਗਰਿਆ ਅਤੇ ਸੱਚ ਖੋਜਦਿਆਂ ਖੋਜਦਿਆਂ ਇਹ ਵੱਡਾ ਹੋਇਆ। ਮਨੁੱਖ ਵੀ ਉਂਝ ਸੱਚ ਬਾਰੇ ਬਹੁਤ ਕੁਝ ਨਾ ਜਾਣਦਾ ਹੋਇਆ ਵੀ ਇਸ ਦੇ ਨਾਮ ਲਈ ਲੜਦਾ ਰਿਹਾ ਅਤੇ ਆਪਣੇ ਸਭ ਕੁਝ ਦਾ ਤਿਆਗ ਕਰਕੇ ਇਸ ਲਈ ਸ਼ਹੀਦ ਹੁੰਦਾ ਰਿਹਾ। ਫਿਰ ਵੀ ਇਸ ਦੀ ਪਛਾਣ ਕਰਨ ਵਿੱਚ ਉਹ ਸਦਾ ਪਛੜਿਆ ਰਿਹਾ। ਅਰਥਾਤ ਮਨੁੱਖ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਵਿਗਿਆਨ ਉਸ ਲਈ ਹੈ ਅਤੇ ਉਸ ਨੂੰ ਵਿਗਿਆਨ ਨੂੰ ਸਮਝਣਾ ਚਾਹੀਦਾ ਹੈ। ਲੋਕਾਂ ਨੇ ਵਿਗਿਆਨ ਲਈ ਜਾਂ ਸੱਚ ਦੀ ਖੋਜ ਲਈ, ਜਿਹੜਾ ਕਿ ਵਿਗਿਆਨ ਰਾਹੀਂ ਹੀ ਖੋਜਿਆ ਜਾ ਸਕਦਾ ਹੈ, ਆਪਣੇ ਪ੍ਰਾਣਾਂ ਦੀ ਆਹੂਤੀ ਵੀ ਦਿੱਤੀ। ਉਹਨਾਂ ਦਾ ਉਦੇਸ਼ ਮਨੁੱਖਤਾ ਦੀ ਭਲਾਈ ਹੀ ਸੀ ਤੇ ਉਹਨਾਂ ਦਾ ਮਾਧਿਅਮ ਵਿਗਿਆਨ ਸੀ। ਅੰਧ ਵਿਸ਼ਵਾਸਾਂ ਵਿੱਚ ਤੇ ਦਕਿਆਨੂਸੀ ਰਿਵਾਜਾਂ ਵਿੱਚ ਗ੍ਰਿਫਤ ਹੋਏ ਮਨੁੱਖ ਨੇ ਬਹੁਤ ਸੰਤਾਪ ਝਾਗੇ ਅਤੇ ਸਦਾਚਾਰਕ ਪੱਖੋਂ ਬਹੁਤ ਕੁਝ ਗੁਆਇਆ। ਜਿਸ ਜਿਸ ਨੇ ਵੀ ਮਨੁੱਖ ਨੂੰ ਸੱਚ ਦਾ ਰਾਹ ਸੁਝਾਇਆ, ਉਸ ਨਾਲ ਬਹੁਤ ਕੁਝ ਮਾੜਾ ਵਾਪਰਿਆ। ਉਸ ਨੂੰ ਕਦੀ ਵਿਸ਼ ਪੀਣੀ ਪਈ, ਕਦੀ ਸੂਲੀ ਚੜ੍ਹਨਾ ਪਿਆ, ਕਦੀ ਤੱਤੀ ਤਵੀ ਉੱਪਰ ਤੱਤੀ ਰੇਤ ਥੱਲੇ ਬੈਠਣਾ ਪਿਆ ਜਾਂ ਫਿਰ ਉਹ ਇਕੱਲਾ ਵਿਚਰਦਾ ਵਣਾਂ ਦੀ ਖਾਕ ਛਾਣਦਾ ਰਿਹਾ। ਸੂਝ ਰਹਿਤ ਸਮਾਜ ਵਿੱਚ ਸੂਝਵਾਨਾਂ ਨੂੰ ਸਨਮਾਨ ਨਾਲ ਜਿਉਣ 'ਤੇ ਪਾਬੰਦੀ ਸੀ। ਅਰਥਾਤ ਜਿਹੜੇ ਮਨੁੱਖ ਵਿਗਿਆਨ ਨੂੰ ਮਾਧਿਅਮ ਬਣਾ ਕੇ ਮਨੁੱਖਤਾ ਦੀ ਭਲਾਈ ਲਈ ਤਤਪਰ ਹੁੰਦੇ ਹਨ, ਜਿਨ੍ਹਾਂ ਦੀ ਜ਼ਿੰਦਗੀ ਦਾ ਮੁੱਖ ਉਦੇਸ਼ ਮਨੁੱਖਤਾ ਦੀ ਭਲਾਈ ਹੁੰਦਾ ਹੈ, ਉਹਨਾਂ ਨੂੰ ਬਹੁਤ ਘਾਲਣਾ ਘਾਲਣੀ ਪੈਂਦੀ ਹੈ ਅਤੇ ਕਈ ਵਾਰ ਉਹਨਾਂ ਨੂੰ ਆਪਣੀ ਜਾਨ ਵੀ ਗਵਾਉਣੀ ਪੈਂਦੀ ਹੈ। ਇਸ ਤਰ੍ਹਾਂ ਬਹੁਤ ਮਿਹਨਤ, ਬਹੁਤ ਤਰੱਦਦ, ਬਹੁਤ ਸੰਘਰਸ਼ ਕਰਕੇ ਹੀ ਉਹ ਵਿਗਿਆਨ ਰਾਹੀਂ ਮਨੁੱਖ ਨੂੰ ਸਹੀ ਰਸਤਾ, ਸੱਚ ਦਾ ਰਸਤਾ ਦਿਖਾਉਂਦੇ ਹਨ। ਕਹਿਣ ਨੂੰ ਤਾਂ ਅਸੀਂ ਅੱਜ ਵਿਗਿਆਨ ਦੇ ਪ੍ਰਭਾਵ ਅਧੀਨ ਜਿਉਂ ਰਹੇ ਹਾਂ। ਸੰਸਾਰ ਵਿੱਚ ਵਿਗਿਆਨ ਦੀਆਂ ਦਿੱਤੀਆਂ ਸਹੂਲਤਾਂ ਬਹੁਤ ਹਨ ਅਤੇ ਇਹਨਾਂ ਨੂੰ ਸਾਰੇ ਮਾਣ ਰਹੇ ਹਨ, ਪਰ ਵਿਗਿਆਨਕ ਆਧਾਰ ਵਾਲੀ ਹੋਸ਼ਮੰਦੀ ਟਾਵੀਂ ਹੈ ਅਤੇ ਬੇਹੂਦੀ ਮੂਰਖਤਾ ਚੁਫੇਰੇ ਸਾਗਰ ਵਾਂਗ ਪਸਰੀ ਹੋਈ ਹੈ। ਕਿਧਰੇ ਕਿਧਰੇ ਹੋਸ਼ਮੰਦੀ ਦੀਆਂ ਫੁੱਟਦੀਆਂ ਕਿਰਨਾਂ ਮੂਰਖਤਾ ਦੇ ਵਿਸ਼ਾਲ ਸਾਗਰ ਵਿੱਚ ਖਿਲਰੇ ਹੋਏ ਮਹੀਪ ਟਾਪੂਆਂ ਵਾਂਗ ਲੱਗਦੀਆਂ ਹਨ। ਲੇਖਕ ਇਹ ਮੰਨਦਾ ਹੈ ਕਿ ਵਿਗਿਆਨ ਦੇ ਹਾਮੀ ਇਸ ਧਰਤੀ ਉੱਤੇ ਬਹੁਤ ਘੱਟ ਹਨ, ਬਾਕੀ ਸਾਰਾ ਅੰਧਕਾਰ ਹੀ ਹੈ ਤੇ ਇੰਨੇ ਵੱਡੇ ਅੰਧਕਾਰ ਨੂੰ ਖਤਮ ਕਰਨ ਦੀ ਜ਼ਿੰਮੇਵਾਰੀ ਉਹਨਾਂ ਕੁਝ ਲੋਕਾਂ ਨੂੰ ਹੀ ਦਿੱਤੀ ਗਈ ਹੈ, ਜਿਸ ਨੂੰ ਉਹ ਬੜੀ ਸ਼ਿੱਦਤ ਨਾਲ ਨਿਭਾਉਣ ਦੀ ਕੋਸ਼ਿਸ਼ ਕਰਦੇ ਹਨ। ਵੀਹਵੀਂ ਸਦੀ ਦਾ ਮਹਾਨ ਵਿਗਿਆਨੀ ਆਇਨਸਟਾਈਨ ਮਾਨਵਤਾ ਦੇ ਨਸੀਬ ਦੀ ਗੱਲ ਕਰਦਾ ਹੋਇਆ ਕਹਿੰਦਾ ਹੈ ਕਿ ਧਰਮ, ਵਿਗਿਆਨ ਅਤੇ ਕੋਮਲ ਕਲਾ ਦਾ ਇੱਕੋ ਮੰਤਵ ਹੈ, ਮਨੁੱਖ ਨੂੰ ਉਸ ਦੀ ਆਪਣੀ ਹੋਂਦ ਦੇ ਬੋਝ ਤੋਂ ਸੁਰਖਰੂ ਕਰਕੇ ਉਸ ਨੂੰ ਸੁਤੰਤਰਤਾ ਦਾ ਅਨੁਭਵ ਕਰਾਉਣਾ। ਗਿਆਨ ਬਿਨਾਂ ਜੀਵਨ ਹਨੇਰ ਢੋਣਾ ਹੀ ਬਣਿਆ ਰਹੇਗਾ ਅਤੇ ਵਿਗਿਆਨਕ ਢੰਗ ਨਾਲ ਪਰਖ ਕੇ ਅਪਣਾਇਆ ਗਿਆਨ ਹੀ ਵਿਸ਼ਵ ਜੀਵਨ ਅਤੇ ਮਨੁੱਖ ਦੀ ਅਸਲੀਅਤ ਨਾਲ ਸਾਡੀ ਪਛਾਣ ਕਰਾਉਂਦਾ ਰਹੇਗਾ। ਵਿਸ਼ਵ ਜੀਵਨ ਅਤੇ ਮਨੁੱਖ ਨੂੰ ਬੇਸੁਰੇ ਅਰਥ ਅਸੀਂ ਹੁਣ ਤੱਕ ਦਿੰਦੇ ਆਏ ਹਾਂ। ਹੁਣ ਲੋੜ ਹੈ ਇਹਨਾਂ ਨੂੰ ਵਿਵੇਕਸ਼ੀਲ ਅਰਥ ਅਰਪਣ ਕਰਨ ਦੀ, ਜਿਸ ਨਾਲ ਸਾਨੂੰ ਆਪਣੀ ਹੋਂਦ ਬੋਝਲ ਨਾ ਲੱਗੇ ਤੇ ਡਰ ਦੇ ਪਹਿਨੇ ਹੋਏ ਤੌਕ ਤੋਂ ਅਸੀਂ ਛੁਟਕਾਰਾ ਪਾ ਸਕੀਏ। ਸੁਤੰਤਰਤਾ ਦੇ ਇਹੋ ਸਹੀ ਅਰਥ ਹਨ। ਸਾਡੀ ਵਿਆਪਕ ਵਿਚਾਰਧਾਰਾ ਤਾਂ ਮਿਰਗ ਤ੍ਰਿਸ਼ਨਾ ਤੋਂ ਵੱਧ ਹੋਰ ਕੁਝ ਸਾਨੂੰ ਅੱਜ ਤੱਕ ਨਹੀਂ ਦੇ ਸਕੀ। ਹਮੇਂ ਮਾਲੂਮ ਹੈ ਜੰਨਤ ਕੀ ਹਕੀਕਤ, ਲੇਕਿਨ ਦਿਲ ਕੇ ਖੁਸ਼ ਰਖਨੇ ਕੋ ਗਾਲਿਬ ਯੇ ਖਿਆਲ ਅੱਛਾ ਹੈ। ਸੋ ਇੱਥੇ ਲੇਖਕ ਦਾ ਕਹਿਣ ਦਾ ਅਰਥ ਇਹ ਹੈ ਕਿ ਮਨੁੱਖ ਨੇ ਵਿਗਿਆਨ ਤੋਂ ਬਿਨਾਂ ਹਮੇਸ਼ਾ ਹਨੇਰਾ ਹੀ ਢੋਇਆ ਹੈ ਅਤੇ ਉਸ ਨੂੰ ਜ਼ਿੰਦਗੀ ਦੀਆਂ ਬਹੁਤ ਤਲਖ ਹਕੀਕਤਾਂ ਦਾ ਸਾਹਮਣਾ ਕਰਨਾ ਪਿਆ, ਉਸ ਨੂੰ ਕੁਦਰਤ ਦੀਆਂ ਬਹੁਤ ਮਾਰਾਂ ਦਾ ਸਾਹਮਣਾ ਕਰਨਾ ਪਿਆ, ਪਰ ਉਸ ਦਾ ਪਾਰ ਨਿਤਾਰਾ ਕੇਵਲ ਤੇ ਕੇਵਲ ਗਿਆਨ ਅਤੇ ਵਿਗਿਆਨ ਰਾਹੀਂ ਹੀ ਹੋ ਸਕਦਾ ਹੈ। ਤੇ ਮਨੁੱਖ ਨੇ ਇਸ ਗਿਆਨ ਤੇ ਵਿਗਿਆਨ ਦੇ ਵਿਕਾਸ ਲਈ, ਮਨੁੱਖ ਦੀ ਭਲਾਈ ਲਈ, ਮਨੁੱਖ ਦੇ ਨਿਰੰਤਰ ਵਿਕਾਸ ਲਈ ਬਹੁਤ ਮਿਹਨਤ ਕੀਤੀ ਹੈ। ਵਿਗਿਆਨ ਲਈ ਤਾਂ ਇਹ ਸਪਸ਼ਟ ਹੈ ਕਿ ਵਿਸ਼ਵ ਚੌਦਾਂ ਅਰਬ ਵਰ੍ਹੇ ਪਹਿਲਾਂ ਹੋਂਦ ਵਿੱਚ ਆਇਆ ਅਤੇ ਪ੍ਰਿਥਵੀ ਚਾਰ ਦਸ਼ਮਲਵ ਛੇ ਅਰਬ ਵਰ੍ਹੇ ਪਹਿਲਾਂ। ਪ੍ਰਿਥਵੀ ਦੇ ਜਨਮ ਉਪਰੰਤ ਇਸ 'ਤੇ ਜੀਵਨ ਪੁੰਗਰਿਆ, ਜਿਹੜਾ ਨਿਰਜੀਵ ਪਦਾਰਥਾਂ ਦੇ ਸੁਮੇਲ ਵਿੱਚੋਂ ਪੁੰਗਰਿਆ ਸੀ। ਪ੍ਰਿਥਵੀ ਉੱਪਰਲੇ ਹਾਲਾਤ ਬਦਲਦੇ ਰਹੇ ਅਤੇ ਇਹਨਾਂ ਅਨੁਕੂਲ ਜੀਵਨ ਦਾ ਵਿਕਾਸ ਹੋਣ ਲੱਗਾ। ਅਸਫੰਜ ਹੋਂਦ ਵਿੱਚ ਆਏ, ਮਲੱਪ ਹੋਂਦ ਵਿੱਚ ਆਏ, ਮੱਛਰ ਮੱਖੀਆਂ ਬਣੇ ਅਤੇ ਮੱਛੀਆਂ ਬਣੀਆਂ। ਮੱਛੀਆਂ ਫਿਰ ਜਲੋਂ ਬਾਹਰ ਖੁਸ਼ਕੀ ਉੱਪਰ ਆ ਕੇ ਰਹਿਣ ਲੱਗੀਆਂ। ਤਦ ਡੱਡੂ, ਕਿਰਲੇ ਅਤੇ ਪਸ਼ੂ ਪੰਛੀ ਹੋਂਦ ਵਿੱਚ ਆਏ। ਫਿਰ ਖਾਂਦੇ ਪੀਂਦੇ ਅਤੇ ਫਿਰਦੇ ਤੁਰਦੇ ਇਹ ਜੀਵ ਨੇ ਅੱਜ ਤੋਂ ਚਾਲੀ ਲੱਖ ਵਰ੍ਹੇ ਪਹਿਲਾਂ ਪ੍ਰਿਥਵੀ 'ਤੇ ਵਿਚਰਨਾ ਆਰੰਭ ਕੀਤਾ। ਇਹ ਮਨੁੱਖ ਸੀ ਜਿਸ ਨੇ ਮਾਨਵੀ ਪਦਵੀ ਪ੍ਰਾਪਤ ਕਰਦਿਆਂ ਕਰਦਿਆਂ ਉਨਤਾਲੀ ਲੱਖ ਵਰ੍ਹਿਆਂ ਤੋਂ ਵੀ ਵੱਧ ਸਮਾਂ ਲੈ ਲਿਆ। ਤੁਹਾਡੇ ਤੇ ਮੇਰੇ ਜਿਹਾ ਸੋਚਣ ਵਿਚਰਨ ਵਾਲਾ ਗੱਲਾਂ ਕਰਨ ਵਾਲਾ ਅਤੇ ਕਬੀਲਿਆਂ ਵਿੱਚ ਵਿਚਰਨ ਵਾਲਾ ਮਾਨਵ ਉਸੇ ਪਹਿਲੇ ਮਨੁੱਖ ਤੋਂ ਵਿਕਸਿਤ ਹੋ ਕੇ ਅੱਜ ਤੋਂ ਪੰਜਾਹ ਹਜ਼ਾਰ ਵਰ੍ਹੇ ਪਹਿਲਾਂ ਤੋਂ ਪ੍ਰਿਥਵੀ ਉੱਪਰ ਰਹਿ ਰਿਹਾ ਹੈ। ਅੱਜ ਤੋਂ ਕੋਈ ਦਸ ਹਜ਼ਾਰ ਵਰ੍ਹੇ ਪਹਿਲਾਂ ਤੋਂ ਮਾਨਵ ਪ੍ਰਿਥਵੀ ਉੱਪਰਲੀ ਸਥਿਤੀ ਨੂੰ ਆਪਣੇ ਅਨੁਕੂਲ ਢਾਲਣ ਦੇ ਯਤਨ ਕਰਦਾ ਆ ਰਿਹਾ ਹੈ। ਵਿਦਿਆਰਥੀਓ, ਮਨੁੱਖ ਨੂੰ ਇਸ ਧਰਤੀ ਉੱਤੇ ਵਿਚਰਨ ਲਈ, ਜਿਉਂਦੇ ਰਹਿਣ ਲਈ, ਸਰਵਾਈਵ ਕਰਨ ਲਈ ਕੁਦਰਤ ਨਾਲ ਬਹੁਤ ਜੰਗ ਕਰਨੀ ਪਈ। ਇਸ ਨੂੰ ਕੁਦਰਤ ਨਾਲ ਬਹੁਤ ਲੜਨਾ ਪਿਆ ਅਤੇ ਕੁਦਰਤ ਨੂੰ ਆਪਣੇ ਅਨੁਕੂਲ ਕਰਨ ਲਈ ਜਾਂ ਆਪਣੇ ਆਪ ਨੂੰ ਕੁਦਰਤ ਦੇ ਅਨੁਕੂਲ ਢਾਲਣ ਲਈ ਬਹੁਤ ਯਤਨ ਕੀਤੇ ਅਤੇ ਇਸ ਲਈ ਲੇਖਕ ਦੇ ਅਨੁਸਾਰ ਪੰਜਾਹ ਹਜ਼ਾਰ ਵਰ੍ਹੇ ਲੱਗੇ। ਇਸ ਤੋਂ ਅੱਗੇ ਲੇਖਕ ਲਿਖਦਾ ਹੈ, ਪਰ ਕੀ ਵਿਗਿਆਨ ਦੀ ਜੀਵਨ ਸੰਬੰਧੀ ਇਹ ਧਾਰਨਾ ਨਾਲ ਸਭ ਸਹਿਮਤ ਹਨ? ਕੀ ਜੀਵਨ ਦੇ ਹੋਏ ਵਿਕਾਸ ਕਾਰਨ ਮਨੁੱਖ ਦੇ ਸੰਸਾਰ ਅੰਦਰ ਹੋਏ ਪ੍ਰਵੇਸ਼ ਨੂੰ ਸਭ ਸਵੀਕਾਰ ਕਰਦੇ ਹਨ? ਸੰਸਾਰ ਵਿੱਚ ਬਹੁਗਿਣਤੀ ਅਨਪੜ੍ਹਾਂ ਦੀ ਹੈ ਅਤੇ ਜਿਹੜੇ ਆਪਣੇ ਆਪ ਨੂੰ ਪੜ੍ਹੇ ਲਿਖੇ ਮੰਨਦੇ ਹਨ, ਉਹਨਾਂ ਵਿੱਚੋਂ ਵੀ ਬਹੁਗਿਣਤੀ ਅਜਿਹਿਆਂ ਦੀ ਹੈ ਜਿਨ੍ਹਾਂ ਦਾ ਉਪਰੋਕਤ ਧਾਰਨਾ ਵਿੱਚ ਉੱਕਾ ਹੀ ਕੋਈ ਵਿਸ਼ਵਾਸ ਨਹੀਂ। ਹਾਲਾਂਕਿ ਇਹ ਵਿਚਾਰ ਪਰਖੇ ਹੋਏ ਪ੍ਰਮਾਣਾਂ ਉੱਪਰ ਆਧਾਰਿਤ ਹਨ। ਵਿਸ਼ਵ ਅੰਦਰ ਦੂਰ-ਦੂਰ ਭਾਂਤ-ਭਾਂਤ ਦੀਆਂ ਦੂਰਬੀਨਾਂ 'ਚੋਂ ਦੀ ਤੱਕ ਕੇ ਅਤੇ ਪ੍ਰਿਥਵੀ ਉੱਪਰ ਪਥਰੀਲੀਆਂ ਚਟਾਨਾਂ ਅੰਦਰ ਉੱਕਰੇ ਚਿੰਨ੍ਹਾਂ ਦਾ ਜਾਇਜ਼ਾ ਲੈ ਕੇ ਅਤੇ ਫਿਰ ਇਹਨਾਂ ਦੀ ਵਿਗਿਆਨਕ ਵਿਧੀ ਨਾਲ ਆਯੂ ਨਿਰਧਾਰਤ ਕਰਕੇ ਜੀਵਨ ਦੇ ਇਤਿਹਾਸ ਨੂੰ ਪ੍ਰਕਾਸ਼ਮਾਨ ਕੀਤਾ ਗਿਆ ਹੈ। ਫਿਰ ਵੀ ਸੰਸਾਰ ਅੰਦਰਲੀ ਭੀੜ ਨੂੰ ਇਹ ਵਿਗਿਆਨਕ ਧਾਰਨਾ ਸਵੀਕਾਰ ਨਹੀਂ। ਕਾਲਜਾਂ ਅਤੇ ਯੂਨੀਵਰਸਿਟੀਆਂ ਵਿੱਚ ਪੜ੍ਹਾਉਂਦੇ ਅਧਿਆਪਕਾਂ ਵਿੱਚੋਂ ਵੀ ਥੋੜ੍ਹੇ ਨਹੀਂ, ਬਹੁਤ ਉਹ ਹਨ ਜਿਹੜੇ ਪਰਖੇ ਹੋਏ ਇਸ ਗਿਆਨ ਨਾਲ ਪਸੀਜੇ ਨਹੀਂ ਜਾ ਰਹੇ। ਜੇਕਰ ਉਹ ਬੇਈਮਾਨ ਹਨ ਤਾਂ ਹੋਰ ਗੱਲ, ਪਰ ਜੇਕਰ ਉਹ ਦਿਆਨਤਦਾਰ ਹਨ ਤਾਂ ਜੀਵਨ ਦੇ ਸੰਬੰਧ ਵਿੱਚ ਇਸ ਹੱਦ ਤੱਕ ਉਹ ਮੂੜ੍ਹ ਕਿਉਂ ਹਨ? ਇਸ ਦਾ ਅਰਥ ਬੱਚਿਓ ਇਹ ਹੈ ਕਿ ਲੋਕ ਉੱਪਰ ਜਿਹੜੀ ਆਪਾਂ ਅੰਕੜੇ ਦਿੱਤੇ ਹੈ ਕਿ ਕਿੰਨੇ ਚਿਰ ਤੋਂ ਮਨੁੱਖ ਇਸ ਧਰਤੀ 'ਤੇ ਰਹਿ ਰਿਹਾ ਹੈ ਅਤੇ ਕਿਸ ਤਰੀਕੇ ਨਾਲ ਉਸਨੇ ਆਪਣੇ ਆਪ ਨੂੰ ਕੁਦਰਤ ਦੇ ਅਨੁਕੂਲ ਕੀਤਾ, ਇਹ ਸਾਰਾ ਕੁਛ ਵਿਗਿਆਨ ਦੇ ਆਧਾਰ 'ਤੇ ਸਿਰਜਿਆ ਗਿਆ ਹੈ। ਅਤੇ ਅੱਜ ਵੀ ਬਹੁਤ ਸਾਰੇ ਲੋਕ ਜਿਹੜੇ, ਜਿਵੇਂ ਆਪਾਂ ਗੱਲ ਕਰਦੇ ਹਾਂ ਧਾਰਮਿਕ ਗ੍ਰੰਥਾਂ ਨੂੰ ਆਧਾਰ ਬਣਾ ਕੇ ਅਤੇ ਬਹੁਤ ਸਾਰੀਆਂ ਮਿੱਥਾਂ ਨੂੰ ਆਧਾਰ ਬਣਾ ਕੇ, ਉਹ ਇਹਨਾਂ ਗੱਲਾਂ ਨੂੰ ਮੰਨਣ ਦੇ ਕਾਬਿਲ ਨਹੀਂ ਹਨ। ਉਹਨਾਂ ਮੁਤਾਬਕ ਮਨੁੱਖ ਨੂੰ ਰੱਬ ਨੇ ਬਣਾਇਆ ਹੈ। ਵਿਦਿਆਰਥੀਓ, ਇਹ ਬੜਾ ਪੇਚੀਦਾ ਮਸਲਾ ਹੈ। ਵਿਸ਼ਵਾਸ ਦੇ ਆਧਾਰ 'ਤੇ ਤਾਂ ਇਹਨਾਂ ਗੱਲਾਂ ਨੂੰ ਸੱਚ ਕਿਹਾ ਜਾ ਸਕਦਾ ਹੈ, ਪਰ ਵਿਗਿਆਨ ਦੇ ਆਧਾਰ 'ਤੇ ਇਹਨਾਂ ਗੱਲਾਂ ਨੂੰ ਸੱਚ ਨਹੀਂ ਮੰਨਿਆ ਜਾ ਸਕਦਾ। ਇਸ ਕਰਕੇ ਜੇਕਰ ਅਸੀਂ ਵਿਗਿਆਨਕ ਢੰਗ ਨਾਲ ਚੱਲਾਂਗੇ ਤਾਂ ਸਾਨੂੰ ਉਪਰੋਕਤ ਗੱਲਾਂ ਉੱਤੇ ਵਿਸ਼ਵਾਸ ਕਰਨਾ ਪਵੇਗਾ। ਅੱਗੇ ਲੇਖਕ ਲਿਖਦਾ ਹੈ ਕਿ ਸੁਭਾਵਿਕ ਹੀ ਸਾਡਾ ਮਨ ਹਰ ਇੱਕ ਰਚਨਾ ਦੇ ਪ੍ਰਸੰਗ ਵਿੱਚ ਕਿਸੇ ਨਾ ਕਿਸੇ ਪ੍ਰਕਾਰ ਦੇ ਇਹਨਾਂ ਨੂੰ ਰਚਨਹਾਰੇ ਕਰਤਾ ਬਾਰੇ ਸੋਚਣ ਲੱਗ ਪੈਂਦਾ ਹੈ। ਪ੍ਰਿਥਵੀ ਉੱਪਰਲੀ ਜਿਸ ਰਚਨਾ ਨੂੰ ਵੀ ਅਸੀਂ ਵੇਖਦੇ ਹਾਂ, ਇਹ ਭਾਵੇਂ ਟਿਕ-ਟਿਕ ਕਰਦੀ ਹੋਈ ਘੜੀ ਹੋਵੇ, ਭਾਵੇਂ ਹਵਾਈ ਜਹਾਜ਼ ਜਾਂ ਰੇਲ ਦਾ ਇੰਜਨ, ਹਰ ਇੱਕ ਦਾ ਰਚੇਤਾ ਲੱਭ ਜਾਂਦਾ ਹੈ। ਫਿਰ ਵਿਸ਼ਵ ਅੰਦਰਲੀਆਂ ਇਹਨਾਂ ਨਾਲੋਂ ਵੀ ਕਿਧਰੇ ਵੱਧ ਗੁੰਝਲਦਾਰ ਰਚਨਾਵਾਂ ਦਾ ਕੋਈ ਰਚੇਤਾ ਕਿਉਂ ਨਹੀਂ?
ਅਤੇ ਜੀਵਨ ਨਾਲ ਸੰਚਾਰੇ ਜੀਵਾਂ ਨੂੰ ਰਚਣਹਾਰਾ ਕੋਈ ਕਿਉਂ ਨਹੀਂ? ਆਮ ਵਿਅਕਤੀ ਦੀ ਸੋਚ ਅੰਦਰ ਇਹ ਗੱਲ ਘਰ ਕਰ ਹੀ ਨਹੀਂ ਰਹੀ ਕਿ ਮਧੂ ਇਕੱਤਰ ਕਰਦੀ ਮਧੂ ਮੱਖੀ, ਸਾਗਰਾਂ ਵਿੱਚ ਹਰਲ ਹਰਲ ਕਰਦੇ ਸ਼ਾਰਕ, ਵਣਾਂ ਅੰਦਰ ਦਹਾੜਦੇ ਸ਼ੇਰ ਜਾਂ ਚਿੰਘਾੜਦੇ ਹਾਥੀ, ਬਾਗਾਂ 'ਚ ਚਹਿਕਦੀਆਂ ਕੋਇਲਾਂ ਅਤੇ ਵਣਾਂ ਵਿੱਚ ਗਾਉਂਦੇ ਪੰਛੀ ਅਤੇ ਪੈਲੀਆਂ ਵਿੱਚ ਪੈਲਾਂ ਪਾਉਂਦੇ ਮੋਰ ਅਤੇ ਕਦੀ ਫਰਿਸ਼ਤਾ ਲੱਗਦਾ ਅਤੇ ਕਦੀ ਸ਼ੈਤਾਨ ਲੱਗਦਾ ਮਨੁੱਖ, ਇਹ ਸਭ ਆਪਣੇ ਆਪ ਅਤੇ ਨਿਰੋਲ ਵਿਕਾਸ ਦੁਆਰਾ ਸੰਸਾਰ ਦਾ ਭਾਗ ਬਣੇ ਹਨ। ਸੋ ਚਾਰਲਸ ਡਾਰਵਿਨ ਨੇ ਵੀ ਬੱਚਿਓ ਇਹੀ ਸਿਧਾਂਤ ਦਿੱਤਾ ਹੈ ਕਿ ਮਨੁੱਖ ਧਰਤੀ ਉੱਪਰ ਜੀਵ ਜਾਤੀਆਂ ਦੇ ਵਿਕਾਸ ਵਿੱਚੋਂ ਹੀ ਪੈਦਾ ਹੋਇਆ ਹੈ ਤੇ ਜਿੰਨੀ ਵੀ ਕੁਦਰਤ ਜਾਂ ਕੁਦਰਤ ਵਿੱਚ ਵਿਚਰ ਰਹੇ ਜੀਵ ਜੰਤੂ ਜਾਂ ਮਨੁੱਖ, ਇਹ ਸਾਰੇ ਇੱਕ ਦੂਜੇ ਵਿੱਚੋਂ ਹੀ ਵਿਕਾਸ ਫੜਦੇ ਹਨ ਤੇ ਇਹ ਵਿਗਿਆਨਕ ਸੱਚ ਹੈ, ਇਹ ਤਾਰਕਿਕ ਸੱਚ ਹੈ, ਤਰਕ ਦੇ ਆਧਾਰ ਤੇ ਕਿਹਾ ਜਾਣ ਵਾਲਾ ਸੱਚ ਹੈ। ਇਸ ਨੂੰ ਮਿੱਥ ਦਾ ਇਸ ਨੂੰ ਮਿੱਥ ਦੇ ਆਧਾਰ ਤੇ ਜਾਂ ਕਿਸੇ ਧਾਰਮਿਕ ਪਛਾਂ ਖਿੱਚੂ ਵਿਚਾਰਾਂ ਦੇ ਆਧਾਰ ਤੇ ਨਕਾਰਿਆ ਨਹੀਂ ਜਾ ਸਕਦਾ। ਫਿਰ ਵਿਸ਼ਵ ਵੀ ਘੱਟ ਗੁੰਝਲਦਾਰ ਨਹੀਂ। ਇਸ ਅੰਦਰਲੇ ਤਾਰੇ ਤੇ ਤਾਰੇ ਸੰਗ੍ਰਹਿ ਜਾਂ ਗਲੈਕਸੀਆਂ, ਸੂਰਜ ਅਤੇ ਸੂਰਜ ਦੁਆਲੇ ਫੇਰੀਆਂ ਮਾਰਦੇ ਗ੍ਰਹਿ, ਇਹਨਾਂ ਵਿੱਚੋਂ ਹਰ ਇੱਕ ਆਪਣੇ ਆਪ ਵਿੱਚ ਇੱਕ ਗੁੰਝਲ ਹੈ ਅਤੇ ਇਹਨਾਂ ਦੀਆਂ ਗੁੰਝਲਾਂ ਵਾਲੀ ਰਚਨਾ ਵੀ ਕਿਵੇਂ ਆਪਣੇ ਆਪ ਬਿਨਾਂ ਕਿਸੇ ਰਚੇਤਾ ਦੀ ਸਾਲਸੀ ਦੇ ਹੋ ਗਈ ਸੀ। ਆਮ ਵਿਅਕਤੀ ਦੇ ਵਿਗਿਆਨ ਵਿੱਚ ਵਿਸ਼ਵਾਸ ਨਾ ਕਰਨ ਦਾ ਇੱਕ ਹੋਰ ਕਾਰਨ ਵੀ ਹੈ। ਵਿਗਿਆਨ ਜੋ ਕੁਝ ਵੀ ਦੱਸਦਾ ਹੈ, ਉਸ ਵਿੱਚ ਸੰਦੇਹ ਲਈ ਸਦਾ ਸਥਾਨ ਹੁੰਦਾ ਹੈ। ਸ਼ਾਸਤਰਾਂ ਦੇ ਨਿਸ਼ਠਾਪੂਰਵਕ ਕਥਨਾਂ ਵਾਂਗ ਪੱਕਾ ਯਕੀਨ ਕਰਨ ਯੋਗ ਵਿਗਿਆਨ ਕੋਲ ਬਹੁਤ ਥੋੜ੍ਹਾ ਹੈ। ਮੰਨੇ ਪ੍ਰਮੰਨੇ ਵਿਗਿਆਨੀਆਂ ਦੀ ਵੀ ਕਹੀ ਗੱਲ ਨੂੰ ਵਾਰ-ਵਾਰ ਟੋਹਿਆ ਤੇ ਪਰਖਿਆ ਜਾਂਦਾ ਹੈ ਅਤੇ ਨਵੇਂ ਉਪਲਬਧ ਪ੍ਰਮਾਣਾਂ ਦੇ ਸਨਮੁਖ ਉਹਨਾਂ ਨੂੰ ਸੋਧਿਆ ਵੀ ਜਾਂਦਾ ਹੈ। ਸਧਾਰਨ ਵਿਅਕਤੀ ਨੂੰ ਸਦਾ ਹੀ ਸੰਦੇਹ ਵਾਲੀ ਸਥਿਤੀ ਨਾਲ ਨਿਭਦੇ ਰਹਿਣਾ ਬਹੁਤ ਔਖਾ ਲੱਗਦਾ ਹੈ। ਵਿਗਿਆਨ ਦੇ ਇੱਕ ਖੇਤਰ ਦਾ ਇਹ ਮੰਨਣਾ ਹੈ ਕਿ ਸੰਸਾਰ ਅੰਦਰਲੀ ਅੱਜ ਵਿਆਪਕ ਤਰਤੀਬ ਸਮੇਂ ਨਾਲ ਹੌਲੀ-ਹੌਲੀ ਖਿੰਡ ਰਹੀ ਹੈ। ਸਮਾਂ ਆਵੇਗਾ ਕਿ ਸੂਰਜ ਚਮਕਣਾ ਛੱਡ ਦੇਵੇਗਾ ਅਤੇ ਚੰਨ ਪ੍ਰਿਥਵੀ ਉੱਪਰ ਆ ਡਿੱਗੇਗਾ, ਜਿਹੜੀ ਛੇਕੜ ਆਪ ਵੀ ਸੂਰਜ ਵਿੱਚ ਸਮਾ ਜਾਵੇਗੀ। ਦੂਜੇ ਬੰਨੇ ਜੀਵ ਵਿਗਿਆਨ ਇਹ ਦੱਸ ਰਿਹਾ ਹੈ ਕਿ ਪ੍ਰਿਥਵੀ ਉੱਪਰ ਖਿੰਡੇ ਪੁੰਡੇ ਪਦਾਰਥ ਭੋਜਨ ਦੁਆਰਾ ਜੀਵਾਂ ਵਿੱਚ ਸਮਾਉਂਦੇ ਹੋਏ ਹੋਰ ਤੇ ਹੋਰ ਵੀ ਗੁੰਝਲਦਾਰ ਤਰਤੀਬ ਵਿੱਚ ਪਰੋਏ ਜਾ ਰਹੇ ਹਨ। ਸਰਸਰੀ ਇਹ ਦੋਵੇਂ ਧਾਰਨਾਵਾਂ ਇੱਕ ਦੂਜੇ ਨਾਲ ਮੇਲ ਨਹੀਂ ਖਾਂਦੀਆਂ ਅਤੇ ਇੱਕ ਦੂਜੀ ਦੀਆਂ ਵਿਰੋਧੀ ਜਾਪਦੀਆਂ ਹਨ। ਵਿਗਿਆਨ ਅੰਦਰ ਵਿਆਪਕ ਇਹ ਸਥਿਤੀ ਵੀ ਸਧਾਰਨ ਵਿਅਕਤੀ ਨੂੰ ਜਚਦੀ ਨਹੀਂ। ਉਸ ਲਈ ਮਨ ਬਣਾਉਣਾ ਔਖਾ ਹੋ ਜਾਂਦਾ ਹੈ ਕਿ ਦੋਵਾਂ ਵਿੱਚੋਂ ਕਿਹੜੀ ਗੱਲ ਸਹੀ ਹੈ ਤੇ ਕਿਹੜੀ ਗਲਤ। ਸੋ ਲੇਖਕ ਦਾ ਭਾਵ ਅਰਥ ਇਹ ਹੈ ਕਿ ਵਿਗਿਆਨ ਵੀ ਆਪਣੇ ਆਪ ਵਿੱਚ ਗੁੰਝਲਦਾਰ ਵਰਤਾਰਾ ਹੈ। ਵਿਗਿਆਨ ਇੱਕ ਗੱਲ ਨੂੰ ਆਪਣੇ ਤਰਕਾਂ ਦੇ ਆਧਾਰ ਤੇ ਦੋ ਦਿਸ਼ਾਵਾਂ ਵੱਲ ਲਿਜਾ ਸਕਦਾ ਹੈ ਤੇ ਉਹ ਦੋ ਦਿਸ਼ਾਵਾਂ ਇੱਕ ਦੂਸਰੇ ਤੋਂ ਭਿੰਨ ਵੀ ਹੋ ਸਕਦੀਆਂ ਹਨ।
ਜਿਵੇਂ ਇੱਥੇ ਵਿਗਿਆਨੀਆਂ ਦਾ ਮੰਨਣਾ ਹੈ ਕਿ ਇੱਕ ਪਾਸੇ ਉਹ ਕਹਿੰਦੇ ਹਨ ਕਿ ਧਰਤੀ ਬਹੁਤ ਤੇਜ਼ੀ ਨਾਲ ਅੰਤ ਵੱਲ ਜਾ ਰਹੀ ਹੈ, ਪਰ ਦੂਜੇ ਪਾਸੇ ਵਿਗਿਆਨੀਆਂ ਦਾ ਇਹ ਵੀ ਮੰਨਣਾ ਹੈ ਕਿ ਧਰਤੀ ਉੱਪਰ ਜੀਵ ਨਵੀਆਂ ਗੁੰਝਲਾਂ ਪੈਦਾ ਕਰ ਰਿਹਾ ਹੈ ਅਤੇ ਉਸ ਦੀ ਤਰਤੀਬ ਵਿੱਚ ਬਹੁਤ ਗੁੰਝਲਦਾਰ ਬਣਤਰਾਂ ਪੈਦਾ ਹੋ ਰਹੀਆਂ ਹਨ, ਪਰ ਉਹਨਾਂ ਨੇ ਇੱਥੇ ਧਰਤੀ ਦੇ ਖਤਮ ਹੋਣ ਦੀ ਕੋਈ ਗੱਲ ਨਹੀਂ ਕੀਤੀ। ਇਸ ਤਰ੍ਹਾਂ ਵਿਗਿਆਨੀਆਂ ਦੀਆਂ ਦੋ ਸ਼੍ਰੇਣੀਆਂ ਬਣ ਜਾਂਦੀਆਂ ਹਨ। ਇੱਕ ਸ਼੍ਰੇਣੀ ਧਰਤੀ ਉੱਪਰ ਜੀਵ ਦੇ ਖਾਤਮੇ ਦੀ ਗੱਲ ਕਰਦੀਆਂ ਹਨ ਅਤੇ ਦੂਸਰੀਆਂ ਧਰਤੀ ਉੱਪਰ ਜੀਵ ਦੇ ਵਿਕਸਿਤ ਹੋਣ ਦੀ ਗੱਲ ਕਰਦੀਆਂ ਹਨ। ਅੱਗੇ ਲੇਖਕ ਇਹ ਵੀ ਮੰਨਦਾ ਹੈ ਕਿ ਜੇਕਰ ਗੰਭੀਰਤਾ ਨਾਲ ਵਿਚਾਰਿਆ ਜਾਵੇ ਤਾਂ ਇਹ ਦੋਵੇਂ ਵਿਚਾਰ ਸਹੀ ਹਨ। ਪ੍ਰਿਥਵੀ ਉੱਪਰ ਜਦ ਤੱਕ ਜੀਵ ਹੈ, ਇਸ ਦਾ ਵਿਕਾਸ ਹੁੰਦਾ ਰਹੇਗਾ ਅਤੇ ਪ੍ਰਿਥਵੀ ਉੱਪਰਲੀ ਪਦਾਰਥਕ ਤਰਤੀਬ ਦੀ ਪੱਧਰ ਵੀ ਉਚੇਰੀ ਹੁੰਦੀ ਰਹੇਗੀ, ਪਰ ਪ੍ਰਿਥਵੀ ਉੱਪਰ ਜੀਵਨ ਨੇ ਸਦਾ ਨਹੀਂ ਰਹਿਣਾ ਅਤੇ ਇਸ ਦੁਆਰਾ ਵਿਉਂਤਬੱਧ ਹੋਇਆ ਸਭ ਕੁਝ ਖਿੰਡ ਪੁੰਡ ਕੇ ਹੀ ਰਹੇਗਾ। ਚੰਨ ਦੇ ਪ੍ਰਿਥਵੀ ਉੱਪਰ ਡਿੱਗਣ ਜਾਂ ਇਸ ਤੋਂ ਲਾਂਭੇ ਹੋ ਜਾਣ ਤੋਂ ਪਹਿਲਾਂ ਇਹ ਹੋ ਚੁੱਕਿਆ ਹੋਵੇਗਾ, ਕਿਉਂਕਿ ਤਦ ਪ੍ਰਿਥਵੀ ਉੱਪਰਲੇ ਹਾਲਾਤ ਜੀਵਨ ਨੂੰ ਸਹਾਰਾ ਦੇਣ ਯੋਗ ਨਹੀਂ ਰਹਿਣਗੇ। ਸੋ ਵਿਦਿਆਰਥੀਓ, ਅੰਤ ਵਿੱਚ ਲੇਖਕ ਸੱਚ ਨੂੰ ਵਿਗਿਆਨ ਅਤੇ ਧਰਮ ਦੇ ਆਧਾਰ 'ਤੇ ਪਰਖਦਾ ਹੋਇਆ ਕਹਿੰਦਾ ਹੈ ਕਿ ਸੱਚ ਬੜੀ ਗੁੰਝਲਦਾਰ ਅਵਸਥਾ ਹੈ ਅਤੇ ਇਹ ਅਨੇਕਾਂ ਪ੍ਰਭਾਵਾਂ ਦੇ ਪਰਸਪਰ ਮਿਲਾਪ ਦਾ ਸਿੱਟਾ ਹੁੰਦੀ ਹੈ। ਹਰ ਇੱਕ ਪ੍ਰਭਾਵ ਦਾ ਨਿੱਖੜਵਾਂ ਵਿਸ਼ਲੇਸ਼ਣ ਬਰੀਕ ਬੀਨ ਸੂਝ ਦੀ ਮੰਗ ਕਰਦਾ ਹੈ, ਜਿਸ ਦੀ ਕਿ ਆਮ ਵਿਅਕਤੀ ਕੋਲ ਆਮ ਤੌਰ 'ਤੇ ਘਾਟ ਹੀ ਹੁੰਦੀ ਹੈ। ਅਸਲ ਵਿੱਚ ਸਮੁੱਚਾ ਸੱਚ ਇੱਕੋ ਵਾਰ ਉਘੜ ਕੇ ਕਦੀ ਸਾਹਮਣੇ ਨਹੀਂ ਆਉਂਦਾ। ਇਸੇ ਲਈ ਵਿਗਿਆਨ ਸੰਦੇਹ ਰਹਿਤ ਕੋਈ ਦਾਅਵਾ ਕਦੀ ਨਹੀਂ ਕਰਦਾ। ਵਿਗਿਆਨ ਤੋਂ ਲਾਂਭੇ ਹਟ ਕੇ ਸੱਚ ਨੂੰ ਪਰਖਣ ਦਾ ਹੋਰ ਦੂਜਾ ਰਾਹ ਵੀ ਮਨੁੱਖ ਕੋਲ ਕੋਈ ਨਹੀਂ ਅਤੇ ਇਹ ਵੀ ਸੱਚ ਹੈ ਕਿ ਜਿਹੋ ਜਿਹਾ ਦਿਮਾਗ ਮਨੁੱਖ ਕੋਲ ਅੱਜ ਹੈ, ਇਸ ਨਾਲ ਵਿਸ਼ਵ ਦੀ ਵਿਸਤ੍ਰਿਤ ਪਛਾਣ ਕਰ ਸਕਣੀ ਵੀ ਸੰਭਵ ਨਹੀਂ। ਸੋ ਵਿਦਿਆਰਥੀਓ, ਕੋਈ ਵੀ ਵਿਗਿਆਨਕ ਸੋਚ, ਕੋਈ ਵੀ ਵਿਗਿਆਨਕ ਖੋਜ ਆਪਣੀ ਧਾਰਨਾ ਨੂੰ ਅੰਤਿਮ ਨਹੀਂ ਕਹਿ ਸਕਦੀ। ਹਰ ਖੋਜ ਵਿੱਚੋਂ ਨਵੀਂ ਖੋਜ ਦਾ ਹੋਣਾ ਸੁਭਾਵਿਕ ਹੈ ਅਤੇ ਇਸ ਤਰ੍ਹਾਂ ਸੱਚ ਵਿੱਚੋਂ ਨਵੇਂ ਸੱਚਾਂ ਦੀ ਖੋਜ ਹੁੰਦੀ ਰਹਿੰਦੀ ਹੈ। ਅੰਤਿਮ ਸੱਚ ਕੋਈ ਨਹੀਂ ਹੁੰਦਾ। ਸੱਚ ਹਮੇਸ਼ਾ ਪਰਿਵਰਤਿਤ ਹੁੰਦਾ ਰਹਿੰਦਾ ਹੈ, ਬਦਲਦਾ ਰਹਿੰਦਾ ਹੈ। ਪਰ ਦੂਸਰੇ ਪਾਸੇ ਸੱਚ ਉਹ ਚੀਜ਼ ਵੀ ਹੁੰਦੀ ਹੈ ਜਿਸ ਨੂੰ ਤਰਕ ਅਤੇ ਵਿਗਿਆਨ ਦੇ ਆਧਾਰ 'ਤੇ ਮੰਨਿਆ ਜਾਣਾ ਚਾਹੀਦਾ ਹੈ। ਅਤਾਰਕਿਕ ਰੂਪ ਵਿੱਚ ਜਾਂ ਅਵਿਗਿਆਨਕ ਰੂਪ ਵਿੱਚ ਜਾਂ ਕੇਵਲ ਮਿੱਥਾਂ ਜਾਂ ਵਿਸ਼ਵਾਸਾਂ ਦੇ ਆਧਾਰ 'ਤੇ ਸੱਚ ਨੂੰ ਨਿਰਖਿਆ ਪਰਖਿਆ ਨਹੀਂ ਜਾ ਸਕਦਾ। ਸੋ ਅੰਤ ਵਿੱਚ ਲੇਖਕ ਨੇ ਐਲਬਰਟ ਆਇਨਸਟਾਈਨ ਦੀ ਧਾਰਨਾ ਦਿੱਤੀ ਹੈ ਕਿ ਜਿੱਥੇ ਪਰਖ ਗਿਆਨ ਦੀ ਹੱਦ ਮੁੱਕਦੀ ਹੈ, ਉਸ ਦੇ ਪਾਰ ਧਰਮ ਦਾ ਖੇਤਰ ਆਰੰਭ ਹੋ ਜਾਂਦਾ ਹੈ। ਸੋ ਵਿਦਿਆਰਥੀਓ, ਧਰਮ ਨੂੰ ਜੇਕਰ ਆਪਾਂ ਸੰਸਾਰ ਨੂੰ ਸਮਝਣ ਦਾ ਇੱਕਮਾਤਰ ਜ਼ਰੀਆ ਸਮਝ ਲਈਏ, ਮੰਨ ਲਈਏ, ਤਾਂ ਇਹ ਠੀਕ ਨਹੀਂ ਹੋਵੇਗਾ। ਸੰਸਾਰ ਨੂੰ ਸਮਝਣ ਦਾ ਇੱਕ ਤਾਰਕਿਕ ਤਰੀਕਾ ਵਿਗਿਆਨ ਵੀ ਹੈ। ਚੰਗੀ ਗੱਲ ਇਹੀ ਹੈ ਕਿ ਅਸੀਂ ਦੁਨੀਆ ਨੂੰ, ਮਨੁੱਖ ਨੂੰ, ਕੁਦਰਤ ਨੂੰ, ਸਮਾਜ ਨੂੰ ਅਤੇ ਇਹਨਾਂ ਨਾਲ ਸੰਬੰਧਿਤ ਹੋਰ ਵਰਤਾਰਿਆਂ ਨੂੰ ਸਮਝਣ ਲਈ ਵਿਗਿਆਨ ਅਤੇ ਧਰਮ ਵਿੱਚ ਇੱਕ ਅਜਿਹਾ ਸੰਤੁਲਨ ਪੈਦਾ ਕਰ ਲਈਏ ਕਿ ਅਸੀਂ ਸੱਚ ਦੀ ਭਾਲ ਵਿੱਚ ਲੱਗੇ ਰਹੀਏ। ਇਸ ਤਰੀਕੇ ਨਾਲ ਮਨੁੱਖ ਮਨੁੱਖੀ ਜੀਵਨ ਦੇ ਸੱਚ ਨੂੰ ਲੱਭ ਸਕਦਾ ਹੈ ਅਤੇ ਮਨੁੱਖਤਾ ਦੀ ਭਲਾਈ ਬਾਰੇ ਸੋਚ ਸਕਦਾ ਹੈ। ਵਿਦਿਆਰਥੀਓ ਅਤੇ ਦਰਸ਼ਕੋ, ਮੈਂ ਉਮੀਦ ਕਰਦਾ ਹਾਂ ਕਿ ਇਸ ਨਿਬੰਧ ਵਿੱਚ ਕੀਤੀ ਹੋਈ ਚਰਚਾ ਨੂੰ ਤੁਸੀਂ ਸਮਝ ਲਿਆ ਹੋਵੇਗਾ। ਯੂਨੀਵਰਸਿਟੀਆਂ ਵਿੱਚ ਪੜ੍ਹਾਏ ਜਾ ਰਹੇ ਸਿਲੇਬਸ ਨਾਲ ਸੰਬੰਧਿਤ ਬਹੁਤ ਸਾਰੇ ਲੈਕਚਰ ਇਸ ਚੈਨਲ ਉੱਪਰ ਅਪਲੋਡ ਹੁੰਦੇ ਰਹਿਣਗੇ। ਇਸ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਆਪਣੇ ਦੋਸਤਾਂ ਨਾਲ ਸਾਂਝਾ ਵੀ ਕਰੋ। ਬਹੁਤ ਬਹੁਤ ਧੰਨਵਾਦ।